ਸਭ ਤੋਂ ਪਹਿਲਾਂ ਤਾਂ ਆਪ ਸਭ ਦਾ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਕਾਨਫਰੰਸ ਹਾਲ 'ਚ ਇੱਥੇ ਪੁੱਜਣ ਦਾ ਸਵਾਗਤ ਹੈ। ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਇਹ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ CIA staff ਵੱਲੋਂ ਚਾਰ ਪਿਸਟਲਸ ਦੀ ਤੇ ਨਾਲ ਚਾਰ ਮੈਗਜ਼ੀਨ ਦੇ ਜਿਹੜੀ ਰਿਕਵਰੀ ਹੋਈ ਹੈ, ਉਸ ਦੇ ਸੰਦਰਭ 'ਚ ਕੀਤੀ ਜਾ ਰਹੀ ਹੈ। ਸਾਡਾ ਇਹ ਆਪਰੇਸ਼ਨ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀ, ਜਿਹਦੇ ਵਿੱਚ ਇਨਫੋਰਮੇਸ਼ਨ ਮਿਲੀ ਤੇ ਇਸ ਵਿਅਕਤੀ ਜਿਹੜਾ ਵਿਕਰਮ ਸਿੰਘ ਉਰਫ ਵਿਕਰਮ, ਪੁੱਤਰ ਹਰਜਿੰਦਰ ਸਿੰਘ, ਪਿੰਡ ਭੂਸੇ, ਥਾਣਾ ਸਰਾਏ ਅਮਾਨਤ ਖਾਨ, ਜ਼ਿਲ੍ਹਾ ਤਰਨਤਾਰਨ, ਇੱਥੇ ਦਾ ਇਹ ਰਿਹਾਇਸ਼ੀ ਹੈ। ਇਹਦੇ ਕੋਲੋਂ ਇਨਫੋਰਮੇਸ਼ਨ ਬੇਸਡ ਆਪਰੇਸ਼ਨ ਦੇ ਵਿੱਚ ਚਾਰ ਪਿਸਟਲਸ ਤੇ ਚਾਰ ਮੈਗਜ਼ੀਨਸ ਜਿਹੜੀਆਂ ਨੇ, ਉਹਦੀ ਰਿਕਵਰੀ ਹੋਈ ਹੈ। ਇਹ ਵਿਅਕਤੀ ਜਿਹੜਾ ਵਿਕਰਮ ਸਿੰਘ ਹੈ, ਪਿਛਲੇ ਮਹੀਨੇ ਹੀ ਇਹ ਦੁਬਈ ਤੋਂ ਵਾਪਸ ਪਰਤਿਆ ਸੀ ਤੇ ਆਉਂਦੇ ਸਾਰ ਹੀ ਇਸਨੇ ਜੋ ਇਹ ਜਿਹੜੀ ਸਮਗਲਿੰਗ ਐਕਟੀਵਿਟੀਜ਼ ਹੈ, ਇਹਦੇ ਵਿੱਚ ਜਿਹੜਾ ਹੈ ਪਾਕਿਸਤਾਨੀ ਸਮਗਲਰਸ ਨੂੰ ਕੰਟੈਕਟ ਕੀਤਾ। ਉੱਥੋਂ ਇੱਕ ਸਮਗਲਰ ਦੇ ਥਰੂ ਇਹ ਜਿਹੜੀ ਚਾਰ ਪਿਸਟਲਸ ਨੇ, ਇਹ ਡਰੋਨ ਰਾਹੀਂ ਜਿਹੜੀ ਹੈ ਇਹ ਖੇਪ ਇੱਥੇ ਮੰਗਵਾਈ। ਉਸ ਤੋਂ ਬਾਅਦ ਜਦੋਂ ਇਹ ਰਿਟਰੀਵ ਕਰਕੇ ਜਾਣ ਲੱਗਿਆ ਸੀ, ਉਦੋਂ CIA Amritsar ਦਿਹਾਤੀ ਦੀ ਟੀਮ ਨੇ ਇਹਨੂੰ ਕਾਬੂ ਕੀਤਾ ਤੇ ਇਹਦੇ ਕੋਲੋਂ ਚਾਰ ਪਿਸਟਲਸ ਜਿਹੜੀਆਂ ਨੇ PS-5 STORM 30 bore ਅਤੇ ਨਾਲ ਹੀ ਚਾਰ ਮੈਗਜ਼ੀਨਸ ਜਿਹੜੀ ਹੈ, ਉਹਨਾਂ ਦੀ ਰਿਕਵਰੀ ਹੋਈ ਹੈ। ਇਸ ਵਿਅਕਤੀ ਜਿਹਦਾ ਨਾਮ ਵਿਕਰਮ ਸਿੰਘ ਜਿਹੜਾ ਅਕਿਊਜ਼ਡ ਹੈ, ਇਹਦੀ ਪੁੱਛਗਿੱਛ ਜਾਰੀ ਹੈ। ਪੁੱਛਗਿੱਛ 'ਚ ਕੁਝ ਚੀਜ਼ਾਂ ਸਾਹਮਣੇ ਆਈਆਂ ਨੇ, ਜਿਵੇਂ ਕਿ ਇਹ ਪਿਛਲੇ ਮਹੀਨੇ ਹੀ ਦੁਬਈ ਤੋਂ ਵਾਪਸ ਪਰਤਿਆ ਸੀ। ਉਸ ਤੋਂ ਬਾਅਦ ਇਹ ਸਮਗਲਿੰਗ ਦੇ ਇਸ ਕੰਮ 'ਚ ਪੈ ਗਿਆ ਤੇ ਅੱਗੇ ਫਰਦਰ ਇਹਨੇ ਇਹ ਕਿੱਥੇ ਦੇਣੀਆਂ ਸੀ, ਇਹਦੇ ਬਾਰੇ ਜਿਹੜੀ ਹੈ ਪੁੱਛਗਿੱਛ ਜਿਹੜੀ ਉਹ ਚੱਲ ਰਹੀ ਹੈ। ਇਸ ਤੋਂ ਇਲਾਵਾ ਇਹ ਜਿਹੜੀਆਂ ਪਿੱਛੋਂ ਇਹ ਕਿਹੜੇ ਸਮਗਲਰ ਨਾਲ ਇਹਦੇ ਟੱਚ ਵਿੱਚ ਸੀਗੇ, ਇਹਦਾ ਕੀ ਫੋਨ ਦੇ ਵਿੱਚ ਹੋਰ ਜਿਹੜੇ ਨੰਬਰ ਸੀ, ਉਹ ਸਾਰੇ ਜਿਹੜੇ ਹੈ ਉਹ ਖੰਗਾਲੇ ਜਾ ਰਹੇ ਨੇ ਤੇ ਜਲਦੀ ਹੈ ਉਮੀਦ ਹੈ ਕਿ ਹੋਰ ਵੀ ਜਿਹੜੀ ਰਿਕਵਰੀ ਹੋਏਗੀ।
ਇਹਨਾਂ ਨੇ ਸਰ ਜਿਹੜੇ ਹਥਿਆਰ ਅੱਗੇ ਦੇਣੇ ਸੀ ਕਿ ਜਾਂ ਆਪਣੇ ਉਸੇ ਨੇ ਸਰ ਜਿਹੜੇ ਲਏ?
ਬੇਸਿਕਲੀ ਇਹ ਹਥਿਆਰ ਰਿਟਰੀਵ ਕਰਕੇ ਅੱਗੇ ਜਿਹੜੇ ਹੈਗੇ ਆ ਇਹ ਵੇਚਣ ਵਾਸਤੇ ਇਹਨਾਂ ਦੇ ਅੱਗੇ ਹੋਰ ਇਹਨਾਂ ਦਾ ਜਿਹੜਾ ਨੈਟਵਰਕ ਹੈਗਾ ਉਹਨੂੰ ਦੇਣੇ ਸੀ। ਉਹ ਜਿਹੜਾ ਨੈਟਵਰਕ ਹੈ ਜਿਹਨੇ ਇਹ ਹਥਿਆਰ ਲੈਣੇ ਸੀ, ਉਹਨੂੰ ਆਈਡੈਂਟੀਫਾਈ ਕੀਤਾ ਜਾ ਰਿਹਾ ਤੇ ਫਰਦਰ ਇਹ ਕਿੱਥੇ ਯੂਜ਼ ਹੋਣੇ ਸੀਗੇ, ਇਹਦੀ ਵੀ ਤਫਤੀਸ਼ ਕੀਤੀ ਜਾ ਰਹੀ ਹੈ।
ਸਰ, ਇਹ ਪਹਿਲੀ ਕਨਸਾਈਨਮੈਂਟ ਇਹਨੇ ਲਈ ਹੈ ਇਸ ਵਾਰ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਇਹਦਾ ਇਨਵੋਲਵਮੈਂਟ ਦੁਬਈ ਤੋਂ ਬਾਅਦ ਆ ਕੇ ਇਹਨੇ ਸ਼ੁਰੂ ਕੀਤਾ ਕੰਮ, ਕਿਆ ਇਸ ਤੋਂ ਪਹਿਲੇ ਵੀ ਇਹ ਕੋਈ ਕੰਮ ਇਹੋ ਜਿਹਾ ਕਰਦਾ ਸੀਗਾ, ਕਿਸੇ ਕੇਸ 'ਚ ਲੋੜੀਂਦਾ ਸੀਗਾ ਪੁਲਿਸ ਨੂੰ?
ਫਿਲਹਾਲ ਜੋ ਅਸੀਂ ਆਪਣੀ ਪੁਲਿਸ ਦੀ ਰਿਕਾਰਡ ਦੀ ਪੜਤਾਲ ਕੀਤੀ ਹੈ, ਉਹਦੇ ਮੁਤਾਬਕ ਅਜੇ ਤੱਕ ਇਹਦੇ ਖਿਲਾਫ ਕੋਈ ਮੁਕੱਦਮਾ ਜਿਹੜਾ ਹੈ ਉਹ ਸਾਡੇ ਸਾਹਮਣੇ ਨਹੀਂ ਆਇਆ।
ਇਹ ਦੁਬਈ ਗਿਆ ਸੀ, ਉਸ ਤੋਂ ਬਾਅਦ ਆ ਕੇ ਇਹਨੇ ਇਹ ਪਹਿਲੀ ਖੇਪ ਜਿਹੜੀ ਪ੍ਰੀਲਿਮਿਨਰੀ ਇੰਟਰੋਗੇਸ਼ਨ ਸਾਹਮਣੇ ਆਈ ਹੈ, ਇਹ ਰਿਟਰੀਵ ਕੀਤੀ ਸੀ।
ਤਾਂ ਸਰ, ਦੁਬਈ ਕਿੰਨਾ ਸਮਾਂ ਉੱਥੇ ਰਿਹਾ ਤੇ ਕੀ ਕੰਮ ਕਰਦਾ ਸੀ ਸਰ ਇਹ?
ਇਹ ਸਾਰੀਆਂ ਚੀਜ਼ਾਂ ਅਸੀਂ ਵੈਰੀਫਾਈ ਕਰ ਰਹੇ ਹਾਂ। ਇਹਦਾ ਪਾਸਪੋਰਟ ਰਿਕਾਰਡ, ਕਿਉਂਕਿ ਇਹਨਾਂ ਜੋ ਦੱਸਿਆ ਹੈ ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। ਪਾਸਪੋਰਟ, ਵੀਜ਼ਾ ਤੇ ਸਟੇ, ਇਹ ਸਾਰੇ ਡਾਕੂਮੈਂਟਸ ਜਿਹੜੇ ਆ ਅਸੀਂ ਔਨ ਰਿਕਾਰਡ ਲਿਆ।
ਤੇ ਪਤਾ ਲੱਗਾ ਕੀ ਕੰਮ ਕਰ ਰਿਹਾ ਸੀ ਸਰ ਇਹ ਦੁਬਈ ਦੇ ਵਿੱਚ?
ਦੁਬਈ ਦੇ ਵਿੱਚ ਇਹ ਲੇਬਰ ਦਾ ਕੰਮ ਇਹ ਦੱਸਿਆ ਇਹਨੇ, ਇਹ ਕਰ ਰਿਹਾ ਸੀ।
ਸਰ, ਇਹ ਪਾਕਿਸਤਾਨ ਦੇ ਤਸਕਰਾਂ ਦੀ ਰੇਂਜ ਕਿਸ ਤਰ੍ਹਾਂ ਆਇਆ?
ਦੇਖੋ ਜੀ, ਗੱਲ ਇਹ ਹੈ ਕਿਉਂਕਿ ਦੁਬਈ ਦੇ ਵਿੱਚ ਜਿਹੜਾ ਹੈ ਜਿਹੜਾ ਮੇਲ ਜੋਲ ਹੈ ਉਹ ਅਕ੍ਰੋਸ ਦਾ ਕੰਟਰੀਜ਼ ਜਿੰਨੇ ਵੀ ਬੰਦੇ ਹੁੰਦੇ ਨੇ, ਚੰਗੇ ਮਾੜੇ, ਉਹਨਾਂ ਨਾਲ ਹੁੰਦਾ ਹੈ। ਤਾਂ ਇਹ ਜਿਹੜੀ ਪ੍ਰੀਲਿਮਿਨਰੀ ਇੰਟਰੋਗੇਸ਼ਨ ਹੈ, ਇਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨੇ ਉਸ ਚੀਜ਼ ਨੂੰ ਸਾਹਮਣੇ ਰੱਖ ਕੇ ਨੰਬਰਸ ਜਿਹੜੇ ਹੈ ਇੱਥੇ ਆ ਕੇ ਪ੍ਰੋਕਿਉਰ ਕੀਤੇ ਤੇ ਇੱਕ ਸਮਗਲਰ ਜਿਹੜਾ ਚਾਚਾ ਨਾਮ ਦਾ ਇੱਕ ਸਮਗਲਰ ਹੈ, ਉਹਦੇ ਨਾਲ ਇਹਨੇ ਕੰਟੈਕਟ ਕੀਤਾ ਤੇ ਅੱਗੇ ਜਿਹੜੀ ਇਹ ਖੇਪ ਜਿਹੜੀ ਹੈਗੀ ਉਹ ਮੰਗਵਾਈ ਗਈ।
ਈਜ਼ੀ ਮਨੀ ਦਾ ਟਾਰਗੇਟ ਇਹਦਾ ਪਲਾਨ ਸੀਗਾ ਜੀ ਕਿ?
ਜੀ ਬਿਲਕੁਲ ਜੀ, ਇਹਦੇ ਵਿੱਚ ਇਹ ਹੈ ਕਿ ਕੋਈ ਵੈਪਨਸ ਦੀ, ਐਮੂਨੀਸ਼ਨ ਦੀ ਜਿਹੜੀ ਤਸਕਰੀ ਹੈ, ਉਹਦੇ ਵਿੱਚ ਇਹਨਾਂ ਨੂੰ ਜਿਹੜਾ ਹੈ ਕਾਫੀ ਮਾਰਜਨ ਹੁੰਦਾ ਹੈ। ਉਹ ਸਾਰੀ ਜਿਹੜੀ ਇਕਨੋਮੀ ਆਫ ਇਹ ਸਮਗਲਿੰਗ ਹੈਗੀ ਆ, ਉਹਦੇ ਵਿੱਚ ਇਹ ਪੈ ਗਿਆ ਤੇ ਫਰਦਰ ਜਿਹੜਾ ਇਹਨੂੰ ਵੇਚ ਕੇ ਇਹਨੇ ਇਹਦੇ ਤੋਂ ਪੈਸੇ ਕਮਾਉਣੇ ਸੀ।
ਸਰ, ਪਾਕਿਸਤਾਨ ਜਿਹੜੇ ਦੁਬਈ ਦੇ ਵਿੱਚ ਜਿਹੜੇ ਇਹਦੇ ਨਾਲ ਦੇ ਸਾਥੀ ਸੀਗੇ, ਉਹ ਤਸਕਰੀ ਕਰਦੇ ਸੀਗੇ ਜਾਂ ਪਹਿਲਾਂ ਵੀ ਤਸਕਰੀ ਕਰ ਚੁੱਕੇ ਸੀ?
ਤੇ ਦੁਬਈ ਦੇ ਵਿੱਚ ਜਿਹੜਾ ਇਹਨਾਂ ਦੇ ਸਰਕਲ ਹੈ, ਫਿਲਹਾਲ ਜਿਹੜੀ ਪ੍ਰੀਲਿਮਿਨਰੀ ਇੰਟਰੋਗੇਸ਼ਨ ਹੋਈ ਹੈ ਉਹਦੇ ਵਿੱਚ ਇਸ ਤਰੀਕੇ ਦੀ ਕੋਈ ਗੱਲ ਨਹੀਂ ਆਈ ਕਿ ਇਹ ਉੱਥੇ ਕੋਈ ਇੱਦਾਂ ਨੈਟਵਰਕ ਚਲਾ ਰਿਹਾ ਸੀ। ਬਟ ਇਹ ਹੈ ਕਿ ਹੁਣ ਜਦੋਂ ਇੱਥੇ ਆ ਗਿਆ, ਇਹ ਜਿਹੜਾ ਹੈ ਸਮਗਲਿੰਗ ਐਕਟੀਵਿਟੀਜ਼ ਦੇ ਵਿੱਚ ਇਨਵੋਲਵ ਹੋ ਗਿਆ ਸੀ ਤੇ ਫਰਦਰ ਕਿਹਨਾਂ ਕਿਹਨਾਂ ਵਿਅਕਤੀਆਂ ਦੇ ਸੰਪਰਕ 'ਚ ਸੀ, ਕਿੱਥੇ ਇਹ ਖੇਪ ਦੇਣੀ ਸੀ, ਉਹ ਸਾਰੀ ਜਿਹੜੀ ਨੈਟਵਰਕ ਤੇ ਮੋਡਿਊਲ ਜਿਹੜੇ ਹੈ ਅਸੀਂ ਉਹ ਆਈਡੈਂਟੀਫਾਈ ਕਰ ਰਹੇ।
ਇਹ ਨਹੀਂ ਕਲੀਅਰ ਹੋ ਸਕਿਆ ਵੀ ਕਿਹਦੇ ਕਹਿਣ ਤੇ ਜਾਂ ਕਿਹਦੇ ਨੰਬਰ ਦਿੱਤੇ, ਕਿਹਨੇ ਸੰਪਰਕ ਕਰਾਇਆ, ਉਹ ਚੀਜ਼?
ਨਹੀਂ, ਉਹ ਸਾਰਾ ਕੁਝ ਹੈ, ਕੁਝ ਚੀਜ਼ਾਂ ਜਿਹੜੀਆਂ ਅੰਡਰ ਇਨਵੈਸਟੀਗੇਸ਼ਨ ਹੈ। ਜਿਵੇਂ ਤੁਹਾਨੂੰ ਦੱਸਿਆ ਕਿ ਇੱਕ ਚਾਚਾ ਨਾਮ ਦਾ ਵਿਅਕਤੀ ਹੈ ਜਿਹੜਾ ਸਮਗਲਰ ਪਾਕਿਸਤਾਨ ਦਾ ਦੱਸਿਆ ਗਿਆ, ਉਹਦੇ ਨਾਲ ਇਹਦਾ ਸੰਪਰਕ ਸੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ ਵੈਰੀਫਾਈ ਕੀਤੀਆਂ ਜਾ।
ਸਰ, ਇਹ ਇਕੱਲਾ ਹੀ ਕਿ ਜਾਂ ਇਹਦੇ ਹੋਰ ਵੀ ਸਾਥੀ ਹੈਗੇ ਨਾਲ?
ਫਿਲਹਾਲ ਜੋ ਹੈ ਇਹਦੀ ਇਕੱਲੇ ਦੀ ਗ੍ਰਿਫਤਾਰੀ ਹੋਈ ਹੈ। ਜਿਹੜਾ ਇਹਦਾ ਕੋਈ ਨੈਟਵਰਕ ਹੈ, ਇਹਦਾ ਕੋਈ ਵੀ ਜਿਹੜਾ ਗਰੁੱਪ ਹੈ, ਉਹਨੂੰ ਆਈਡੈਂਟੀਫਾਈ ਕਰ ਰਹੇ ਹਾਂ।
ਸਰ, ਇਹਦੀ ਪ੍ਰਾਪਰਟੀ ਵਗੈਰਾ?
ਉਹ ਸਾਰਾ ਕਰਾਂਗੇ ਜੀ, ਉਸ ਦੀ ਜਿਹੜੀ ਹੈ ਨਿਸ਼ਾਨਦੇਹੀ ਹੋਏਗੀ, ਕਿਉਂਕਿ ਇਹ ਸਰਾਏ ਅਮਾਨਤ ਖਾਂ ਜਿਹੜਾ ਥਾਣਾ ਹੈ, ਉਹਦੇ ਜਿਹੜਾ ਇਹ ਪਿੰਡ ਹੈ ਇਹਦਾ ਭੂਸੇ, ਉੱਥੇ ਅਸੀਂ ਸਾਰੀ ਇਹਦੀ ਜੋ ਇੱਥੇ ਰਿਹਾਇਸ਼ੀ ਹੈ ਜਿੱਥੇ ਦਾ, ਉੱਥੇ ਸਾਰੀ ਇਹ ਜਿਹੜੀ ਹੈ ਤਫਤੀਸ਼ ਕਰਾਂਗੇ।
ਬੈਂਕ ਅਕਾਊਂਟ ਸਰ ਇਹਦੇ ਵਿੱਚ?
ਉਹ ਸਾਰਾ ਕੁਝ ਹੋਏਗਾ ਜੀ, ਚੈੱਕ ਹੋਏਗਾ। ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਪਿਛਲੇ ਸਾਲ 55 ਕਰੋੜ ਦੇ ਕਰੀਬਨ ਜਿਹੜੀ ਪ੍ਰਾਪਰਟੀ ਦੀ ਫਰੀਜ਼ਿੰਗ ਕਰਾਈ ਸੀ, ਉਹ ਜਿਹੜੀ ਅਸੀਂ ਅੱਗੇ ਹੋਰ ਵੀ ਆਈਡੈਂਟੀਫਾਈ ਕਰ ਲਈ ਹੈ ਤੇ ਇਹ ਪ੍ਰੋਸੈਸ ਜਿਹੜਾ ਹੈ ਅਸੀਂ ਇਹਨੂੰ ਅੱਗੇ ਰਿਵਿਊ ਕਰਕੇ ਅੱਗੇ ਅੱਗੇ ਚਲਾ ਰਹੇ ਹਾਂ।
ਕੀ ਪ੍ਰਾਪਰਟੀ ਸਰ ਹੋਰ ਜਿਹੜੀ ਆ ਫਰੀਜ਼ ਕੀਤੀ ਜਾਣੀ?
ਦੇਖੋ ਜੀ, ਸਾਡੇ ਵੱਲੋਂ ਜਿਹੜੇ ਕੇਸਿਸ ਜਿਹੜੇ ਆਣੇ ਸ਼ੁਰੂ ਹੋ ਗਏ ਨੇ ਥਾਣੇ 'ਚੋਂ, ਕਿਉਂਕਿ ਇਹ ਥੋੜਾ ਲੰਬਾ ਪ੍ਰੋਸੀਜਰ ਹੁੰਦਾ ਹੈ ਜਿਹਦੇ ਵਿੱਚ ਆਈਡੈਂਟੀਫਾਈ ਕਰਨਾ ਹੁੰਦਾ ਉਹਦੀ ਪ੍ਰਾਪਰਟੀ ਦਾ, ਕੋਈ ਉਹਨਾਂ ਦੇ ਅਕਾਊਂਟਸ ਹੁੰਦੇ ਨੇ, ਕਿਉਂਕਿ ਇਲ ਗੋਟਨ ਮਨੀ ਦੇ ਨਾਲ ਜਿੰਨੀ ਵੀ ਪ੍ਰਾਪਰਟੀ ਬਣਾਈ ਹੈ, ਉਹ ਐਲੀਜੀਬਲ ਹੁੰਦੀ ਹੈ ਫਰੀਜ਼ਿੰਗ ਵਾਸਤੇ। ਉਹ ਸਾਰੀ ਨੂੰ ਨਿਸ਼ਾਨਦੇਹੀ ਕਰਨਾ, ਕਈ ਵਾਰ ਇਹਨਾਂ ਵੱਲੋਂ ਆਪਣੇ ਰਿਸ਼ਤੇਦਾਰਾਂ ਦੇ ਨਾਂ ਵੀ ਜਿਹੜੀ ਹੈਗੀ ਪ੍ਰਾਪਰਟੀ ਕਰ ਦਿੱਤੀ ਜਾਂਦੀ ਹੈ। ਸੈਕੰਡਲੀ, ਜਿਵੇਂ ਤੁਹਾਨੂੰ ਪਤਾ ਹੋਵੇਗਾ, ਇੱਕ ਕੇਸ ਦੇ ਵਿੱਚ ਯੂਪੀ 'ਚ ਜਾ ਕੇ ਵੀ ਅਸੀਂ ਜਿਹੜੀ ਹੈ ਪ੍ਰਾਪਰਟੀ ਆਇਡੈਂਟੀਫਾਈ ਕੀਤੀ ਸੀ। ਸੋ ਇੱਕ ਥੋੜ੍ਹਾ ਜਿਹਾ ਟਾਈਮ ਲੱਗਦਾ ਹੈ, ਜਦੋਂ ਔਨ ਰਿਕਾਰਡ ਸਾਰੀ ਚੀਜ਼ਾਂ ਆ ਜਾਂਦੀਆਂ ਨੇ। ਸਾਡੇ ਵੱਲੋਂ ਜਿਹੜਾ ਹੈ ਕਿ ਜਿਹੜਾ ਹੈ ਇੱਕ ਰਿਕੁਐਸਟ ਲੈਟਰ ਜਿਹੜੀ ਹੈ, ਉਹ competent authority Delhi, Ministry of Finance ਦੇ ਅੰਡਰ ਹੁੰਦੀ ਹੈ, ਉਹਨਾਂ ਕੋਲ ਭੇਜੀ ਜਾਂਦੀ ਹੈ। ਉਹ ਇਹਨਾਂ ਨੂੰ 30 ਕੁ ਦਿਨ ਦੇ ਅੰਦਰ ਜਿਹੜਾ ਹੈ ਕਾਲ ਕਰਕੇ ਇਹਨਾਂ ਦਾ ਵਰਜਨ ਲੈ ਕੇ ਉਸ ਤੋਂ ਬਾਅਦ ਆਪਣਾ ਆਰਡਰ ਪਾਸ ਕਰਦੇ। ਇਹ ਥੋੜ੍ਹਾ ਲੰਬਾ ਟਾਈਮ ਟੇਕਿੰਗ ਪ੍ਰੋਸੀਜਰ ਹੁੰਦਾ। ਆਇਡੈਂਟੀਫਾਈ ਅਸੀਂ ਇਹਨਾਂ ਦੀ ਪ੍ਰਾਪਰਟੀਜ਼ ਕਰ ਰਹੇ ਹਾਂ।
ਠੀਕ।
Thank you.